ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਵੀਡੀਓ ਬਣਾਉਣ ਲੱਗੇ ਹਾਂ ਆਪਣੇ ਫਾਰਮ ਤੋਂ। ਲੈ ਪਹਿਲਾਂ ਐਡਰੈਸ ਬੋਲ ਦਈਏ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਲਹਿਰਾ ਗਾਗਾ। ਕੋਈ ਵੀ ਭਰਾ ਕਿੱਦਾਂ ਦਾ ਕੋਈ ਪਸ਼ੂ ਖਰੀਦਣਾ ਚਾਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਬੇਝਿਜਕ ਤੁਹਾਨੂੰ ਗਰੰਟੀਦਾਰ ਹਰ ਇੱਕ ਚੀਜ਼ ਦੱਸ ਕੇ ਮਿਲੂਗੀ, ਚਾਹੇ ਤਾਜ਼ੀ ਹੋਵੇ ਚਾਹੇ ਤੋਕੜ ਗੱਭਣ ਹੋਵੇ। ਕੋਈ ਵੀ ਭਰਾ ਤਾਂ ਆਪਣੇ ਫਾਰਮ ਤੇ ਆ ਸਕਦਾ ਹੈ। ਤਾਂ ਕਿੱਦਾਂ ਜਿੱਦਾਂ ਦੀ ਵੀ ਮੱਝ ਕਹੋਗੇ ਉਦਾਂ ਦੀ ਮੱਝ ਮਿਲ ਜੂਗੀ, ਦੁੱਧ ਤਿਆਰ ਵਾਲੀ, ਸੂਣ ਵਾਲੀ, ਤੋਕੜ ਗੱਭਣ ਤੇ ਗਰੰਟੀਦਾਰ, ਕੋਈ ਫਰਾਡ ਦਾ ਕੰਮ ਨਹੀਂ ਹੈਗਾ। ਜਿਹੜੀ ਚੀਜ਼ ਹੈ ਉਹ ਦੱਸ ਕੇ ਦੇਵਾਂਗੇ। ਜੇ ਕਿਸੇ ਵੀਰ ਭਰਾ ਨੇ ਉਹੀ ਗੱਲ ਫੇਰ ਵੀ ਪਸ਼ੂ ਖਰੀਦਣਾ ਤਾਂ ਤੁਸੀਂ ਰਾਮਗੜ੍ਹ ਸੰਧੂ ਆ ਸਕਦੇ ਹੋ। ਲੈ ਅੱਜ ਨਾ ਅੱਜ ਵਾਲੀ ਵੀਡੀਓ 'ਚ ਆਪਾਂ ਇੱਕ ਤੁਹਾਨੂੰ ਬੂਰੀ ਝੋਟੀ ਦਿਖਾਵਾਂਗੇ। ਪਸ਼ੂ ਆਪਣੇ ਲਵੇ ਕਾਫੀ ਆ, ਬਸ ਇੱਕ ਤਿਆਰ ਝੋਟੀ ਕਰੀ ਆ, ਇਹ ਆਪਣੀ ਬੂਰੀ ਝੋਟੀ ਇਹ ਕਰੀ ਆ। ਸਪੈਸ਼ਲ ਵੀਡੀਓ ਇਸੇ ਨੂੰ ਲੈ ਕੇ ਟਾਰਗੇਟ ਰਹੂਗੀ। ਬਾਹਲੀ ਚੰਗੀ ਸਪੈਸ਼ਲ ਝੋਟੀ ਆ, ਦੂਜਾ ਸੂਆ ਸੂਣਾ ਤੇ ਕਰਮ ਵਾਲੀ ਨੂੰ ਉਹੀ ਗੱਲ ਆ ਵੀ ਪਹਿਲਣ ਦਾ ਰਿਕਾਰਡ ਵੀ ਬਾਹਲਾ ਚੰਗਾ ਰਿਹਾ। ਜੇ ਪਿੱਠ ਪੁੜੇ ਦੀ ਗੱਲ ਕਰ ਲਈਏ, ਕੁਆਲਿਟੀ ਦੀ ਗੱਲ ਕਰ ਲਈਏ, ਲਾਜਵਾਬ ਆ। ਲੈ ਠੰਡੀ ਸੀਲ ਸਾਊ ਤੇ ਹਰ ਪੱਖ ਤੋਂ ਲਾਜਵਾਬ ਆ। ਥਣਾਂ ਤੋਂ ਲੈ ਕੇ ਐਨ ਫੇਸ ਕੁਆਲਿਟੀ ਨਾ ਜਿਹੜੀ ਇਹਦੀ ਚਾਰ ਚੰਨ ਲਾਉਂਦੀ ਆ। ਤੇ ਬਾਕੀ ਸਿੰਗ ਸੁੰਗ ਦੀ ਤਾਂ ਗੱਲ ਹੀ ਛੱਡ ਦੋ, ਹਜੇ ਸੂਣ ਦੇ ਰਹਿੰਦੇ ਆ ਪੰਜ ਸੱਤ ਦਿਨ ਹਨਾ। ਸੂਣ ਦੇ ਹਜੇ ਨਾ ਇਧਰਲੇ ਇਧਰਲੀ ਸਾਈਡ ਹੋ ਜਾ, ਉਧਰ ਜਾਣਗੇ। ਹੋ ਸੂਣ ਦੇ ਹਜੇ ਹਲੇ ਪੰਜ ਸੱਤ ਦਿਨ ਬਾਕੀ ਹੈ। ਜੇ ਇਹਦੇ ਲੇਵੇ ਦੀ ਗੱਲ ਕਰੀਏ, ਦੇਖੀ ਲੇਵੇ ਤੇ ਮਾਰਦੇ ਕੈਮਰਾ ਵੀ ਕੀ ਗੱਲਾਂ ਬਾਤਾਂ ਨੇ ਹਨਾ। ਐਨ ਮੁੱਠੀ ਮੁੱਠੀ ਦਾ ਥਣ ਲੱਗਿਆ ਹੋਇਆ, ਠੰਡੀ ਸੀਲ ਸਾਊ ਆ, ਰੰਗ ਨਾ ਇੰਨਾ ਕਿ ਜ਼ਿਆਦਾ ਚੰਗਾ ਵੀ ਤੇਲੀਆ ਬੂਰੀ। ਤਾਂ ਦੇਖੋ ਸਾਰੇ ਆਪਣੇ ਟਿਮਕੜੇ ਮਿਲਣਗੇ ਤੁਹਾਨੂੰ। ਤੇ ਇਹਦੇ ਲੇਵੇ ਦੀ ਦਿਖਾ ਦੇ, ਐਨ ਦੇਖ ਲੈ ਕੀ ਚੀਜ਼ ਆ, ਕੱਲਾ ਕੱਲਾ ਥਣ, ਕੀ ਗੱਲਾਂ ਬਾਤਾਂ ਨੇ ਹਨਾ। ਐਨ ਮੁੱਠੀ ਦੇ ਥਣ ਲੱਗੇ ਹੋਏ ਆ ਤੇ ਫੇਸ ਫੂਸ ਕੁਆਲਿਟੀ ਵੀ ਬਾਹਲੀ ਜ਼ਿਆਦਾ ਜ਼ਬਰਦਸਤ ਆ। ਇੱਕ ਗੱਲ ਹੈਗੀ ਆ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਯਾਰ ਵੀ ਅਸੀਂ ਬੂਰੀ ਝੋਟੀ ਲੈਣੀ ਆ, ਉਹ ਵੀ ਚੰਗੀ ਹੋਵੇ ਹਨਾ। ਤੇ ਅੱਜ ਜਿਹੜੀ ਆਪਣੇ ਲਵੇ ਬੂਰੀ ਆਈ ਆ, ਨਾਲੇ ਤਾਂ ਹੈ ਦੂਸਰਾ ਸੂਆ, ਨਾਲੇ ਸਿੰਗ ਸੁੰਗ ਪੱਖੋਂ ਨੀਲੀ ਦੇ ਟੱਚ 'ਚ ਪੈਂਦੀ ਆ। ਨੀਲੀ ਰਾਵੀ ਬੂਰੀ ਵੀ ਆਪਾਂ ਇਹਨੂੰ ਕਹਿ ਸਕਦੇ ਆ। ਕੋਈ ਵੀ ਭਰਾ ਇਹ ਜਾਨਵਰ ਨੂੰ ਉਹੀ ਗੱਲ ਫੇਰ ਦੁੱਧ ਇਹਨੇ ਨਾ ਪਹਿਲਾਂ ਦਾ ਤੇਰਾਂ ਕਿਲੋ ਰਿਹਾ ਤੇ ਇਸ ਵਾਰ ਉਮੀਦ ਆ ਵੀ ਪੰਦਰਾਂ ਤੋਂ ਪਲੱਸ ਚੱਲੂਗੀ। ਧਾਰ ਦੀ ਆਪਣੀ ਗਰੰਟੀ ਹੋਊਗੀ, ਕਿਉਂ ਆਪਾਂ ਚਿੱਪ ਕੇ ਲੈਤੀ ਆ ਨਾ ਬਿਲਕੁਲ ਜਦੋਂ ਪੋਲੀ ਧਾਰ ਆ। ਅੱਗੇ ਤੋਂ ਵੀ ਅਗਲੇ ਥਣਾਂ ਤੇ ਵੀ ਕੈਮਰਾ ਮਾਰਦੇ।
ਆਹ ਦੇਖ ਲਓ, ਐਨ ਮੁੱਠੀ ਮੁੱਠੀ ਦੇ ਚਾਰੇ ਥਣ ਲੱਗੇ ਹੋਏ ਆ। ਆਮ ਬੂਰੀ ਨਹੀਂ, ਸਪੈਸ਼ਲ ਬੂਰੀਆਂ ਚ ਆਉਂਦੀ ਆ, ਸਪੈਸ਼ਲ ਬੂਰੀਆਂ ਚ। ਤੇ ਆਹ ਦੇਖ ਲਓ, ਆਹ ਚੀਜ਼ਾਂ ਦਿਖਾ ਦੇ, ਆਹ ਚੀਜ਼ਾਂ, ਆਹ ਚੜਾਈ ਪੱਖੋਂ, ਲੇਵੇ ਪੱਖੋਂ, ਹਰ ਪੱਖ ਤੋਂ। ਆ ਦੇਖ, ਹਜੇ ਨਾ ਦਸ ਕੁ ਦਿਨ ਰਹਿੰਦੇ ਆ ਸੂਣ ਦੇ, ਫਿਰ ਵੀ ਹੁਣ ਵੀ ਪੂਰੀ ਤਿਆਰੀ ਚ ਆ। ਮੇਨ ਸੁਭਾਅ ਬਹੁਤ ਠੰਡਾ, ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਨੀਲੀ ਦੇ ਟੱਚ 'ਚ ਪੈਂਦੀ ਆ। ਦੁੱਧ ਪੰਦਰਾਂ ਕਿਲੋ ਆਰਾਮ ਜਿਹੇ ਨਾਲ ਦੇਈ ਜਾਊਗੀ, ਜਿਵੇਂ ਗਰਮੀ ਦਾ ਮੌਸਮ ਆ ਹਨਾ, ਲੋ ਬਹੁਤ ਵਗਦੀ ਆ ਤੇ ਥੋੜਾ ਜਿਹਾ ਤੁਹਾਨੂੰ ਪਤਾ ਵੀ ਗਰਮੀ 'ਚ ਪਸ਼ੂ ਥੋੜਾ ਜਿਹਾ ਦੇਰੀ ਨਾਲ ਦੁੱਧ ਤੇ ਚੱਲਦਾ ਹਨਾ। ਤੇ ਮੇਨ ਗੱਲ ਉਹੀ, ਕਿਸੇ ਨੇ ਘਰੇ ਰੱਖਣ ਵਾਸਤੇ ਲੈਣੀ ਆ ਹਨਾ, ਵੀ ਆਪਣਾ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਾਈ ਜਾਊਗੀ।
ਬੰਨ ਦੇ।
ਕਿਉਂ ਬਹੁਤ ਸ਼ੌਂਕ ਆ ਯਾਰ ਬੂਰੀ ਦਾ ਹਨਾ, ਕਰੇਜ ਆ ਕਹਿ ਸਕਦੇ ਆਪਾਂ ਵੀ, ਜਿਵੇਂ ਕਰੇਜ ਆ ਬੂਰੀ ਦਾ। ਤੇ ਪਰ ਬੂਰੀ ਵੀ ਆਪਾਂ ਲੈ ਕੇ ਆਏ ਆ ਜੇ ਐਨ ਚੈਂਪੀਅਨ, ਚੈਂਪੀਅਨ ਹੀ ਹੁੰਦੇ ਆ ਆਪਣੇ ਲਵੇ ਪਸ਼ੂ ਹਮੇਸ਼ਾ, ਹੋਰ ਵੀ ਪਸ਼ੂ ਵਾਹਵਾ। ਜੇ ਅੱਜ ਬੂਰੀ ਦੀ ਗੱਲ ਕਰ ਲਈ ਆਪਾਂ, ਗੱਭਣ ਦੀ ਰੇਟ ਦੋ ਨਹੀਂ ਮੰਗਦੇ, ਢਾਈ ਨਹੀਂ ਮੰਗਣਾ, ਸੱਤਰ ਅੱਸੀ ਕੁਛ ਨਹੀਂ ਮੰਗਣਾ, ਬਸ ਲੈਣ ਦੇਣ ਵਾਲੇ ਪੈਸੇ ਦੱਸੂਗਾ ਤੁਹਾਨੂੰ। ਇੱਕ ਲੱਖ ਪਚਵੰਜਾ ਹਜ਼ਾਰ ਦੀ ਭਰਾ ਨੂੰ ਆਪਾਂ ਦੇ ਦਾਂਗੇ। ਜਿਹੜਾ ਕੋਈ ਭਰਾ ਇਹਨੂੰ ਖਰੀਦਣਾ ਚਾਹੁੰਦਾ ਹੋਇਆ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਲਿਓ। ਬੂਰੀ ਮਿਲੂਗੀ ਇੱਕ ਪਚਵੰਜਾ ਦੀ। ਝੋਟੀਆਂ ਹੋਰ ਵੀ ਬਹੁਤ ਨੇ, ਪਰ ਅੱਜ ਤੁਹਾਨੂੰ ਦਿਖਾਉਣ ਵਾਸਤੇ ਤਿਆਰ ਮੈਂ ਇੱਕੋ ਕਰੀ ਆ। ਇੱਕ ਝੋਟੀ ਆਪਣੇ ਲਵੇ ਹੋਰ ਆਊਗੀ ਅੱਜ, ਉਹਦੀ ਮੈਂ ਤੁਹਾਨੂੰ ਸਪੈਸ਼ਲ ਤੋਂ ਅਲੱਗ ਤੋਂ ਵੀਡੀਓ ਪਾ ਦੂੰਗਾ। ਉਹ ਦਸ ਕੁ ਦਿਨ ਕੱਢਦੀ ਆ ਤੇ ਰੇਟ ਉਹਦਾ ਇੱਕ ਲੱਖ ਦਸ ਹਜ਼ਾਰ ਹੈ ਕੁੱਲ। ਹਰਿਆਣੇ 'ਚ ਹੀ ਆਊਗੀ। ਵਧੀਆ ਪੈਪ ਪੂਪਾਂ ਦੇ ਉਹ ਲੇਵੇ ਤੇ ਪੂਰੇ ਐਨ ਜਾਲ ਵਿਛਿਆ ਹੋਇਆ, ਹਜੇ ਦਸ ਦਿਨ ਕੱਢਦੀ ਆ, ਉਹਦੀ ਵੀਡੀਓ ਵੀ ਪਾ ਦੂੰਗਾ। ਤੇ ਇੱਕ ਆਹ ਝੋਟੀ ਆ, ਇਹਦੀ ਕਦੇ ਫੇਰ ਵੀਡੀਓ ਪਾਵਾਂਗੇ ਤਿਆਰੀ ਕਰਕੇ ਅੱਜ ਹਨਾ, ਹਜੇ ਇਹ ਕੱਲ ਸੂਈ ਆ, ਬੋਲਾ ਬਾਲਾ ਸਾਫ ਆ। ਤੇ ਇੱਕ ਤੁਹਾਨੂੰ ਮੈਂ ਹੋਰ ਚੈਂਪੀਅਨ ਦਿਖਾਉਣਾ, ਬਾਹਲੀ ਵੱਡੀ ਆ, ਇਹਦੀ ਵੀ ਗੱਲਬਾਤ ਕਦੇ ਕਰਾਂਗੇ। ਮਾੜੀ ਜਿਹੀ ਇਹਨੂੰ ਲੇਰੇ ਲੱਗਣ ਦੋ, ਬਾਹਲਾ ਵੱਡਾ ਜਹਾਜ਼ ਆ। ਦੇਖਿਓ ਜਿੱਦੇ ਨਾ ਸੂਗੀ ਕਰਮ ਵਾਲੀ ਉਹਦੇ ਦੱਸੂਗੀ। ਇੱਕ ਵਾਰੀ ਮੈਨੂੰ ਤੋੜ ਕੇ ਦਿਖਾ ਦਾਂ ਕਰ ਦੇਖੋ ਵੀ ਹੈਗਾ ਮੇਰੇ ਚ ਕੁਛ ਹੈਗਾ। ਇਹਦੀ ਵੀ ਆਪਾਂ ਰੇਟ ਰੂਟ ਸਮੇਤ ਵੀਡੀਓ ਪਾਵਾਂਗੇ ਕਦੇ ਫੇਰ ਕਦੇ ਹਨਾ। ਹੁਣ ਦੇ ਹਜੇ ਥੋੜੀ ਜਿਹੀ ਤਿਆਰੀ ਚ ਨਾ ਤਾਂ ਕੱਦ ਕੁੱਦ ਵਾਲੀ ਤਾਂ ਫਿਰ ਉਹੀ ਗੱਲ ਆ, ਵਹਿਮ ਕੱਢੇ ਪਏ ਆ, ਐਡੇ ਕੱਦ ਕਾਠ ਨਹੀਂ ਮਿਲਦਾ, ਨਹੀਂ ਮਿਲਦਾ ਐਡਾ ਕੱਦ ਕਾਠ, ਨਾ ਐਡਾ ਹੁਸਨ, ਨਾ ਐਡੀ ਜ਼ਬਾਨ ਮਿਲਦੀ ਆ। ਤੇ ਸਿੰਗ ਮੂੰਹ ਦੀ ਵੀ ਓਕੇ ਆ ਯਾਰ, ਆ ਦੇਖੀ ਐਨ ਗਿੱਠ ਗਿੱਠ ਤੇ ਲੇਵਾ ਤੇ ਥਣ ਥੁਣ ਤਾਂ ਯਾਰ ਉਹ ਦੇਖ ਲੈ, ਸਾਰੇ ਵਹਿਮ ਕੱਢ ਦੂ ਜਿੱਦੇ ਅਜੇ ਹੋਣ ਦੇ ਤਿਆਰ। ਆ ਦੇਖ ਅੱਗੇ ਤੋਂ ਫੇਸ ਕੁਆਲਿਟੀ ਦਿਖਾ ਦੇ, ਹਜੇ ਤਿਆਰੀ ਐ ਇਹ, ਹਜੇ ਤਿਆਰੀ ਕਰੀ ਜਾਂਦੀ ਐ। ਜਿੱਦੇ ਖੇਡੂ ਨਾ ਕਦੇ ਵੱਡੇ ਕੱਪ ਤੇ, ਫਿਰ ਉਹਦੇ ਗੱਲਾਂ ਹੋਣਗੀਆਂ ਇਹਦੀਆਂ ਵੀ ਵੀ ਹਾਂ ਹੈਗਾ ਮੇਰੇ ਚ ਕੁਝ ਹਨਾ। ਹੋਣ ਦੇ ਹਜੇ ਤਿਆਰ।
ਤੇ ਬਾਕੀ ਪਸ਼ੂ ਹੋਰ ਵੀ ਆ, ਦਿਖਾ ਦਿੰਦੇ ਇੱਕ ਮਿੰਟ। ਤੋਕੜ ਗੱਭਣਾ ਤੋਂ ਲੈ ਕੇ ਹਰ ਤਰ੍ਹਾਂ ਦੇ ਜਾਨਵਰ ਹੁੰਦੇ ਆ ਆਪਣੇ ਲਵੇ। ਪੂਰੀ ਨਿਗਾਹ ਮਾਰਦੇ ਸਾਰੇ ਬਰਾਂਡੇ 'ਚ। ਜਦੋਂ ਕੋਈ ਵੀ ਭਰਾ ਆਊਗਾ ਨਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਨੂੰ ਪਸ਼ੂ ਮਿਲੂਗਾ। ਕਿਉਂਕਿ ਅੱਜ ਹਜੇ ਥੋੜੇ ਜਿਹੇ ਬਾਰਾਂ ਤੇਰਾਂ ਕੁ ਪਸ਼ੂ ਆ ਆਪਣੇ ਲਵੇ। ਅਕਸਰ ਪੰਦਰਾਂ ਤੋਂ ਸੋਲਾਂ ਦੇ ਕਰੀਬ ਜਾਨਵਰ ਹਾਜ਼ਰ ਹੁੰਦੇ ਆ। ਪੰਜ ਛੇ ਚਾਰ ਪੰਜ ਮਹੀਆਂ ਅੱਜ ਆਉਣੀਆਂ ਹੋਰ। ਤੇ ਪਰ ਇਹੀ ਗੱਲ ਕਹਿਣਾ ਵੀ ਤੁਸੀਂ ਜਦੋਂ ਖਰੀਦਣ ਵਾਸਤੇ ਆਉਣਾ ਨਾ ਇੱਥੇ, ਤਾਂ ਤੁਸੀਂ ਫੋਨ ਕਰਕੇ ਆ ਸਕਦੇ ਹੋ ਤੇ ਤੁਹਾਨੂੰ ਜਾਨਵਰ ਦੇ ਕੇ ਮੋੜਾਂਗੇ। ਰੇਟ ਰੂਟ ਦੀ ਕੋਈ ਗੱਲ ਨਹੀਂ, ਰੇਟ ਹੋ ਜਾਂਦੇ ਹੁੰਦੇ ਆ ਕਿਉਂ ਨਾਰਮਲ। ਪਰ ਉਹੀ ਗੱਲ ਮੈਂ ਤੁਹਾਨੂੰ ਪਹਿਲਾਂ ਫੇਰ ਦੁਬਾਰਾ ਕਹਿਣਾ ਵੀ ਕੁਆਲਿਟੀ ਦੇਵਾਂਗੇ ਯਾਰ, ਪੰਜ ਸੱਤ ਹਜ਼ਾਰ ਇੱਧਰ ਉੱਧਰ ਹੋ ਜੇ ਉਹ ਅੱਡ ਗੱਲ ਆ, ਪਰ ਪਸ਼ੂ ਤੁਹਾਨੂੰ ਕੁਆਲਿਟੀ ਵਾਲਾ ਮਿਲੂਗਾ। ਲੈ ਅੱਜ ਦੀ ਜੋ ਵੀਡੀਓ 'ਚ ਤੁਹਾਨੂੰ ਬੂਰੀ ਝੋਟੀ ਦਿਖਾਈ ਆ, ਅੱਗੇ ਤੋਂ ਫੇਰ ਕਿਸੇ ਝੋਟੀ ਦੀ ਨਵੀਂ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ। ਚੈਨਲ ਕਰ ਲਿਓ ਸਬਸਕ੍ਰਾਈਬ।